ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦੇ ਸੱਦੇ ਦਾ ਫਤਿਹਗੜ੍ਹ ਚੂੜੀਆਂ ਦੇ ਦੁਕਾਨਦਾਰਾਂ ਨੇ ਪੂਰਨ ਤੌਰ ਤੇ ਸਮਰਥਨ ਕੀਤਾ। ਕਸਬੇ ਵਿੱਚ ਵੀ ਦੁਕਾਨਾਂ ਪੂਰਨ ਤੌਰ ਤੇ ਬੰਦ ਰਹੀਆਂ। ਕਿਸਾਨਾਂ ਵੱਲੋਂ ਰੇਲ ਵੀ ਰੋਕੀ ਗਈ। ਮੰਗਾਂ ਨਾ ਮੰਨਣ ਦੀ ਸੂਰਤ 'ਚ ਵੱਡੇ ਅੰਦੋਲਨ ਦੀ ਕੇਂਦਰ ਸਰਕਾਰ ਨੂੰ ਕੱਕਾ। ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦੇ ਸੱਦੇ ਦਾ ਫਤਿਹਗੜ੍ਹ ਚੂੜੀਆਂ ਦੇ ਦੁਕਾਨਦਾਰਾਂ ਨੇ ਪੂਰਨ ਤੌਰ ਤੇ ਸਮਰਥਨ ਕੀਤਾ। ਕਸਬੇ ਵਿੱਚ ਵੀ ਦੁਕਾਨਾਂ ਪੂਰਨ ਤੌਰ ਤੇ ਬੰਦ ਰਹੀਆਂ। ਕਿਸਾਨਾਂ ਵੱਲੋਂ ਰੇਲ ਵੀ ਰੋਕੀ ਗਈ। ਮੰਗਾਂ ਨਾ ਮੰਨਣ ਦੀ ਸੂਰਤ 'ਚ ਵੱਡੇ ਅੰਦੋਲਨ ਦੀ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ। ਨੂੰ ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਕਿਸਾਨ ਆਗੂਆਂ ਨੇ। ਪੰਕਜ ਪਾਂਦੀ, Divya Punjab T V, ਫਤਿਹਗੜ੍ਹ ਚੂੜੀਆਂ। ਚੇਤਾਵਨੀ ਦਿੱਤੀ। ਨੂੰ ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਕਿਸਾਨ ਆਗੂਆਂ ਨੇ।
ਜਿੰਦਾਬਾਦ।
ਪੰਜਾਬ ਕਿਸਾਨ ਮਜ਼ਦੂਰ ਯੂਨੀਅਨ
ਜਿੰਦਾਬਾਦ, ਜਿੰਦਾਬਾਦ।
ਕੇਂਦਰ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਬੋਲੇ ਸੋ ਨਿਹਾਲ।
ਅੱਜ ਪੰਜਾਬ ਬੰਦ ਦੀ ਕਾਲ ਹੈ ਜੀ, ਤੁਹਾਡੇ ਵੱਲੋਂ ਟ੍ਰੇਨ ਰੋਕੀ ਗਈ ਹੈ, ਕੀ ਕਹਿਣਾ ਚਾਹੋਗੇ?
ਵੇਖੋ ਪੱਤਰਕਾਰ ਸਾਹਿਬ, ਟ੍ਰੇਨ ਰੋਕਣ ਦਾ ਕੋਈ ਸਾਨੂੰ ਸ਼ੌਂਕ ਨਹੀਂ ਵੀ ਅਸੀਂ ਠੰਡ ਦੇ ਵਿੱਚ ਸਵੇਰੇ ਸਾਨੂੰ ਪਤਾ ਲੱਗਾ, ਜਿਵੇਂ ਭੰਗੂ ਸਾਹਿਬ ਨੇ ਦੱਸਿਆ ਵੀ ਪੰਜ ਵਜੇ ਟ੍ਰੇਨ ਜਿਹੜੀ ਆ ਡੇਰਾ ਬਾਬਾ ਨਾਨਕ ਨੂੰ ਚਲੀ ਗਈ ਆ। ਫਿਰ ਮੈਨੂੰ ਫੋਨ ਆਇਆ ਉਹਨਾਂ ਦਾ ਵੀ ਟ੍ਰੇਨ ਜਾਪਦੀ ਹੈ, ਪਤਾ ਲੱਗਾ ਵੀ ਪੰਜ ਵਜੇ ਇੱਧਰ ਡੇਰਾ ਬਾਬਾ ਨਾਨਕ ਨੂੰ ਚਲੀ ਗਈ ਆ। ਫਿਰ ਫਟਾਫਟ ਇਹ ਥੋੜੇ ਹਟਵੇਂ ਸਨ, ਮੈਂ ਤੇ ਸੁਲੱਖਣ ਭਾਜੀ ਤੇ ਕੈਪਟਨ ਸਾਹਿਬ ਫਟਾਫਟ ਆਣ ਕੇ ਟ੍ਰੇਨ ਨੂੰ ਇੱਥੇ ਆਣ ਕੇ ਡੱਕਿਆ। ਸਵੇਰੇ ਸੱਤ ਵਜੇ ਟ੍ਰੇਨ ਇੱਥੇ ਖੜੀ ਆ, ਹੁਣ ਮੇਰੇ ਖਿਆਲ ਦਸ ਗਿਆਰਾਂ ਵੱਜ ਗਏ ਆ। ਮੈਂ ਤੇ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਸ਼ਰਮ ਨਾਲ ਨੱਕ ਡੋਬ ਲੈਣਾ ਚਾਹੀਦਾ ਯਾਰ। ਇੱਕ ਸੱਤਰ ਸਾਲ ਦਾ ਬਾਬਾ ਡੱਲੇਵਾਲ ਸਾਹਿਬ ਕੈਂਸਰ ਦਾ ਮਰੀਜ਼ ਹੋਵੇ, ਉਹ ਮਰਨ ਵਰਤੇ ਬੈਠਾ, ਇਹ ਵੀਹ ਪੰਜੀ ਦਿਨ ਪਹਿਲਾਂ ਕਿਸੇ ਨੇ ਉਹਨਾਂ ਦਾ ਪਤਾ ਹੀ ਨਹੀਂ ਲਿਆ ਵੀ ਕੋਈ ਗੱਲ ਨਹੀਂ ਯਾਰ, ਇੱਕ ਬ- ਆਮ ਆਦਮੀ ਜਿਹੜਾ ਉੱਥੇ ਲੰਮੇ ਪਿਆ, ਪਰ ਉਹ ਆਦ ਆਮ ਆਦਮੀ ਨਹੀਂਗਾ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਉਹਨਾਂ ਦੇ ਕੰਨ ਖੋਲ ਦੇਣੇ ਚਾਹੁੰਦੇ ਆ ਵੀ ਡੱਲੇਵਾਲ ਸਾਹਿਬ ਦਾ ਮੈਂ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਨਤੀ ਕਰਦਾ ਵੀ ਉਹਦਾ ਵਾਲ ਵੀ ਵਿੰਗਾ ਨਾ ਹੋਏ। ਪਰ ਵੇਖੋ, ਸਵੇਰੇ ਸ਼ਾਮ ਨੂੰ ਕਿਤੇ ਰੋਟੀ ਨਾ ਨਾ ਖਾਧੀ ਹੋਏ ਤੇ ਸਾਡੀਆਂ ਆਂਦਰਾਂ ਲੂਹ ਜਾਂਦੀਆਂ ਨੇ। ਯਾਰ ਡੇਢ ਮਹੀਨਾ ਹੋ ਗਿਆ, ਮੂੰਹ ਦੇ ਵਿੱਚ ਕੋਈ ਚੀਜ਼ ਨਹੀਂ ਗੀ ਪਾਈ। ਇਹ ਸਰਕਾਰ ਨੂੰ ਨੱਕ ਡੋਬ ਕੇ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮਰ ਜਾਣਾ ਚਾਹੀਦਾ ਵਾ। ਵੇਖੋ, ਮੰਗਾਂ ਪਹਿਲਾਂ ਮੰਨ ਕੇ ਝੂਠ ਮਾਰ ਕੇ ਸਾਨੂੰ ਉੱਥੋਂ ਉਠਾਲ ਲਿਆ, ਦੁਬਾਰੇ ਸਾਨੂੰ ਫੇਰ ਇਹ ਪ੍ਰੋਸੈਸ ਸ਼ੁਰੂ ਕਰਨਾ ਪਿਆ। ਪਰ ਮੈਂ ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਤੱਕ ਇਹ ਤੁਸੀਂ ਮੰਗਾਂ ਨਾ ਮੰਨੀਆਂ, ਮਤ ਸੋਚੋ, ਆਪਣੇ ਦਿਮਾਗ ਦੇ ਵਿੱਚੋਂ ਕੀੜਾ ਕੱਢ ਦਿਓ ਵੀ ਇਹ ਕਿਸਾਨ ਯੂਨੀਅਨ ਦੇ ਪ੍ਰਧਾਨ ਜਿਹੜੇ ਨੇ ਜਾਂ ਕਿਸਾਨ ਯੂਨੀਅਨ ਵਰਕਰ ਨੇ ਜਾਂ ਮਜ਼ਦੂਰ ਨੇ, ਤੁਹਾਡੀ ਜਾਨ ਛੱਡ ਦੇਣਗੇ ਜਿੰਨਾ ਚਿਰ ਤੁਸੀਂ ਇਹ ਮੰਗਾਂ ਨਹੀਂ ਮੰਨਦੇ। ਇਸੇ ਤਰੀਕੇ ਨਾਲ ਆਪਾਂ ਅਹ, ਰੇਲਾਂ ਰੋਕਦੇ ਰਵਾਂਗੇ, ਇਸੇ ਤਰੀਕੇ ਨਾਲ ਆਪਣਾ ਪੀਸਫੁਲੀ ਜਿਹੜਾ ਆਪਾਂ ਪ੍ਰੋਸੈਸ ਕਰਦੇ ਰਵਾਂਗੇ। ਮੈਂ ਇਹੋ ਕੁ ਕਹਿਣਾ ਚਾਹੁੰਦਾ ਵਾਂ।
ਠੀਕ।
ਅੱਜ ਟ੍ਰੇਨ ਰੋਕੀ ਗਈ ਹੈ ਜਥੇਬੰਦੀ ਵੱਲੋਂ ਤੁਹਾਡੀ, ਕੀ ਕਹਿਣਾ ਚਾਹੋਗੇ ਜੀ?
ਮੈਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਅਜਨਾਲਾ ਪ੍ਰਧਾਨ ਨਰਿੰਦਰਪਾਲ ਸਿੰਘ ਭੰਗੂ, ਜੋ ਕਿ ਸਾਡੇ ਪੰਜਾਬ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਦੇ ਆਦੇਸ਼ਾਂ ਦੇ ਮੁਤਾਬਕ ਆਪਾਂ ਜੋ ਸਵੇਰੇ ਸਾਨੂੰ ਪੰਜ ਵਜੇ ਪਤਾ ਲੱਗਾ ਕਿ ਟ੍ਰੇਨ ਡੇਰਾ ਬਾਬਾ ਨਾਨਕ ਨੂੰ ਗਈ ਆ, ਉਸ ਤੋਂ ਬਾਅਦ ਆਪਾਂ ਆਪਣੀ ਯੂਨੀਅਨ ਨੂੰ ਕਾਲ ਕੀਤਾ। ਯੂਨੀਅਨ ਦੇ ਜਿੰਨੇ ਵੀ ਬੰਦੇ ਸਾਰੇ, ਕੁਛ ਸਾਡੇ ਬਟਾਲੇ ਗਏ ਨੇ ਬੰਦੇ, ਕੁਛ ਫਤਿਹਗੜ੍ਹ ਚੂੜੀਆਂ, ਕੁਛ ਬੰਦਿਆਂ ਨੇ ਇੱਥੇ ਡਿਊਟੀ ਲੱਗੀ ਆ, ਜਿਨ੍ਹਾਂ ਨੇ ਆਣ ਕੇ ਜਿਹੜੀ ਆ ਟ੍ਰੇਨ ਰੋਕੀ ਆ। ਇਹ ਸਵੇਰੇ ਸੱਤ ਵਜੇ ਟ੍ਰੇਨ ਰੋਕੀ ਹੋਈ ਆ। ਅੱਜ ਦਾ ਹੁਣ ਟਾਈਮ ਜਿਹੜਾ ਗਿਆਰਾਂ ਸਾਢੇ ਗਿਆਰਾਂ ਹੋ ਚੁੱਕੇ ਨੇ, ਲੇਕਿਨ ਟ੍ਰੇਨ ਜਿਹੜੀ ਆ ਸ਼ਾਮਾਂ ਨੂੰ ਚਾਰ ਵਜੇ ਤੋਂ ਬਾਅਦ ਹੀ ਅਸੀਂ ਛੱਡਾਂਗੇ। ਸਾਡਾ ਚਾਰ ਵਜੇ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਕੇਂਦਰ ਸਰਕਾਰ ਵੱਲੋਂ, ਤੁਹਾਡਾ ਕੀ ਅੱਗੋਂ ਰਿਐਕਟ ਹੋਏਗਾ ਜੀ?
ਸਾਡੀਆਂ ਵੇਖੋ ਜੀ ਮੰਗਾਂ ਸਾਡੀਆਂ ਮੰਨੀਆਂ ਜਾਣੀਆਂ। ਵੇਖੋ, ਅਸੀਂ ਉਨੇ ਚਿਰ ਆਪਾਂ ਜਿਹੜੇ ਬਾਰਡਰ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਆ, ਆਪਾਂ ਉਨੇ ਚਿਰ ਬਾਰਡਰ ਛੱਡਣੇ ਨਹੀਂ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਤੇ ਸਾਡੇ ਸਰਦਾਰ ਸੁਖਜੀਤ ਸਿੰਘ ਜੀ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ, ਜੋ ਕੋਈ ਮੰਨ ਲਓ ਉਹਨਾਂ ਨਾਲ ਕੋਈ ਗੱਲਬਾਤ ਹੋ ਜਾਂਦੀ ਆ, ਉਸ ਤੋਂ ਬਾਅਦ ਆ ਸਾਡੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ ਹਰਦੋ ਝੰਡੇ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰੈਜ਼ੀਡੈਂਟ, ਉਹ ਬਹਿਣ ਵਾਸਤੇ ਉੱਥੇ ਤਿਆਰ ਨੇ। ਤੇ ਇਸੇ ਤਰ੍ਹਾਂ ਹੀ ਅੱਗੇ ਲਿਸਟਾਂ ਬਣੀਆਂ ਹੋਈਆਂ, ਜਿੱਦਾਂ ਜਿੱਦਾਂ ਗਾਂਹ ਵਾਰੀ ਆਉਂਦੀ ਗਈ ਇਸੇ ਤਰ੍ਹਾਂ ਹੀ ਬੈਠੇ ਜਾਣਗੇ, ਲੇਕਿਨ ਉਹਨਾਂ ਬੰਦਿਆਂ ਦਾ ਉਨੇ ਚਿਰ ਸੰਸਕਾਰ ਨਹੀਂ ਕੀਤਾ ਜਾਏਗਾ ਜਿੰਨਾ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਪੰਕਜ ਪਾਂਦੀ, Divya Punjab Tv, ਫਤਿਹਗੜ੍ਹ ਚੂੜੀਆਂ।